ਅੰਮ੍ਰਿਤ ਵੇਲੇ ਦਾ ਸਹੀ ਸਮਾਂ ਕੀ ਆ, ਅੰਮ੍ਰਿਤ ਵੇਲਾ ਕਦੋਂ ਸ਼ੁਰੂ ਹੁੰਦਾ ਆ। ਸੋ ਹੁਣ ਜਦੋਂ ਆਪਾਂ ਅੰਗਰੇਜ਼ੀ ਸਮੇਂ ਦੇ ਹਿਸਾਬ ਨਾਲ ਚੱਲਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਰਾਤ ਦੇ 12 ਵਜੇ ਜਿਹੜਾ ਦਿਨ ਆ ਉਹ ਸ਼ੁਰੂ ਹੋ ਜਾਂਦਾ ਆ। ਸਮਾਂ ਜਿਹੜਾ ਆ ਉਹ PM ਤੋਂ AM ਦਾ ਹੋ ਜਾਂਦਾ ਆ, ਜਿਹਦੇ ਕਰਕੇ ਸੰਗਤਾਂ ਨੂੰ ਬਹੁਤ ਵਾਰ ਕਨਫਿਊਜ਼ਨ ਰਹਿੰਦੀ ਆ ਕਿ ਦਿਨ 12 ਵਜੇ ਸ਼ੁਰੂ ਹੋ ਗਿਆ ਵਾ, ਫਿਰ ਅੰਮ੍ਰਿਤ ਵੇਲਾ ਕਿੰਨੇ ਵਜੇ ਸ਼ੁਰੂ ਹੁੰਦਾ ਆ। ਤਾਂ ਦੇਖੋ, ਇਹ ਤਾਂ ਆ ਅੰਗਰੇਜ਼ੀ ਸਮੇਂ ਦੇ ਹਿਸਾਬ ਦੇ ਨਾਲ ਚੱਲਣ ਦੀ ਗੱਲ, ਪਰ ਜੇਕਰ ਆਪਾਂ ਆਪਣੀ ਪੁਰਾਤਨਤਾ ਨੂੰ ਦੇਖੀਏ ਤਾਂ ਆਪਾਂ ਇੱਕ ਪੂਰੇ ਦਿਨ ਨੂੰ 24 ਘੰਟਿਆਂ ਨੂੰ 8 ਭਾਗਾਂ ਦੇ ਵਿੱਚ ਵੰਡਦੇ ਹਾਂ, ਜਿਹਨੂੰ ਆਪਾਂ 8 ਪਹਿਰ ਕਹਿੰਦੇ ਹਾਂ। ਇਹ 8 ਪਹਿਰ ਕਿਵੇਂ ਨੇ? ਇਹਦੇ 'ਚ 4 ਪਹਿਰ ਜਿਹੜੇ ਆ ਉਹ ਦਿਨ ਦੇ ਆ ਤੇ 4 ਪਹਿਰ ਜਿਹੜੇ ਆ ਉਹ ਰਾਤ ਦੇ ਆ। ਤੇ ਆਪਣੀ ਪੁਰਾਤਨ ਦੇ ਹਿਸਾਬ ਨਾਲ ਇਹ ਮੰਨਿਆ ਜਾਂਦਾ ਆ ਕਿ ਜਿਹੜਾ 2 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਸਮਾਂ ਵਾ ਨਾ, ਉਹ ਦਿਨ ਦਾ ਪਹਿਲਾ ਪਹਿਰ ਹੁੰਦਾ ਆ ਤੇ ਇਸੇ ਪਹਿਰ ਨੂੰ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਆ। ਸੋ ਇੱਥੋਂ ਇੱਕ ਗੱਲ ਤਾਂ ਕਲੀਅਰ ਹੋ ਜਾਂਦੀ ਆ ਕਿ ਜੋ ਅੰਮ੍ਰਿਤ ਵੇਲਾ ਆ ਉਹ 2 ਵਜੇ ਤੋਂ ਸ਼ੁਰੂ ਹੋ ਜਾਂਦਾ ਆ ਤੇ ਇਹ 2 ਵਜੇ ਤੋਂ ਲੈ ਕੇ 6 ਵਜੇ ਤੱਕ ਰਹਿੰਦਾ ਆ, ਜਿਹੜਾ ਦਿਨ ਦਾ ਪਹਿਲਾ ਪਹਿਰ ਹੁੰਦਾ ਆ। ਜਾਂ ਆਪਾਂ ਇਹਨੂੰ ਇਦਾਂ ਵੀ ਕਹਿ ਸਕਦੇ ਹਾਂ ਕਿ ਜਿਹੜਾ ਅੰਮ੍ਰਿਤ ਵੇਲਾ ਆ ਉਹ ਸਵੇਰੇ 2 ਵਜੇ ਤੋਂ ਲੈ ਕੇ ਸਵੇਰੇ ਜੋ ਲੋ ਲੱਗਦੀ ਆ ਉਦੋਂ ਤੋਂ ਪਹਿਲਾਂ ਦਾ ਸਮਾਂ ਆ ਤੇ ਇਸ ਸਮੇਂ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਆਪਣਾ ਨਿਤਨੇਮ ਜਿਹੜਾ ਆ ਉਹ ਕਰ ਸਕਦੇ ਜੇ।